ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜਿਵੇਂ ਦਾ ਤੂੰ ਏ ਨਾ, ਕੋਈ ਚੁਸਤ ਚਲਾਕ ਜਿਹਾ ਜਨਾਨੀ ਮਿਲ ਜਾਂਦੀ, ਤੈਨੂੰ ਵੇਚ ਕੇ ਖਾ ਜਾਂਦੀ। ਇੱਕ ਮੈਂ ਹੀ ਹਾਂ ਜੋ ਤੂੰ ਲਿਆ ਦਿੰਨਾ ਏ ਖਾ ਲੈਂਦੀ ਹਾਂ, ਜੋ ਤੂੰ ਲਿਆ ਦਿੰਨਾ ਪਹਿਨ ਲੈਂਦੀ। ਵੱਧ ਤੋਂ ਵੱਧ ਜੇ ਕੁਝ ਤੈਥੋਂ ਮੰਗਾਂ ਵੀ ਤਾਂ ਲਿਪਸਟਿਕ ਬਿੰਦੀਆਂ ਮੰਗਦੀ ਹਾਂ, ਉਹ ਵੀ ਇਸੇ ਕਰਕੇ ਕਿ ਇਹ ਇੱਕ ਸੁਹਾਗਣ ਦੀ ਨਿਸ਼ਾਨੀ ਹੈ। ਇੰਜ ਕਰਦਿਆਂ ਵੀ ਤੇਰੀ ਹੀ ਲੰਮੀ ਉਮਰ ਦੀ ਦੁਆ ਮੰਗਦੀ ਹਾਂ। ਹੋਰ ਭਲਾ ਮੇਰਾ ਕਿਹੜਾ ਸ਼ੌਂਕ ਹੈ? ਹੈ ਕੋਈ? ਨੀਲੂ ਦੀਆਂ ਅੱਖਾਂ ਵਿੱਚੋਂ ਵਹਿੰਦੇ ਦਰਦ ਦੇ ਦਰਿਆ ਅੱਗੇ ਮੈਥੋਂ ਖੜ੍ਹ ਨਹੀਂ ਹੁੰਦਾ। ਮੈਨੂੰ ਆਪਣੇ ਆਪ ਤੇ ਡਾਢੀ ਨਮੋਸ਼ੀ ਤੇ ਗੁੱਸਾ ਆਉਂਦਾ ਹੈ। ਮੇਰੀ ਤਾਂ ਤੂੰ ਹਰ ਗੱਲ ਦਾ ਉਲਟ ਹੀ ਮਤਲਬ ਕੱਢਦੀ ਏਂ। ਹੋਰ ਕੀ, ਮੇਰੇ ਕਹਿਣ ਦਾ ਤਾਂ ਮਤਲਬ ਨਹੀਂ ਸਮਝਦੀ। ਮੇਰੀ ਮਰਦ ਹਉਮੈ ਮੈਨੂੰ ਹਾਰ ਨਹੀਂ ਮੰਨਣ ਦਿੰਦੀ। ਦਰਅਸਲ ਤੇਰੇ ਅੰਦਰ ਰੂੜੀ ਲੱਗੀ ਹੋਈ ਹੈ। ਪਤਾ ਨਹੀਂ ਆਪਣੇ ਅੰਦਰ ਲੱਗੀ ਇਸ ਰੂੜੀ ਨੂੰ ਕਦੋਂ ਚੁੱਕੋਗੇ? ਚੁੱਕੇਗਾ ਵੀ ਕਿ ਖੌਰੇ ਨਹੀਂ ਚੁੱਕੇਗਾ। ਨੀਲੂ ਜਿਵੇਂ ਹਾਰ ਮੰਨ ਲੈਂਦੀ ਹੈ। ਵੇਖ ਸਾਲੀ ਕਿਵੇਂ ਮੋਢੇ ਨਾਲ ਮੋਢਾ ਜੋੜ-ਜੋੜ ਤੁਰਦੀ ਹੈ। ਖਸਮ ਦੇ ਉੱਤੇ ਤਾਂ ਐਂ ਚੜ੍ਹੀ ਫਿਰਦੀ ਹੈ ਜਿਵੇਂ ਖਸਮ ਬਿਨਾਂ ਇੱਕ ਮਿੰਟ ਵੀ ਨਾ ਸਾਰਦੀ ਹੋਵੇ। ਬਾਜ਼ਾਰ ਵਿੱਚ ਜਾਂਦਿਆਂ ਮੈਨੂੰ ਲੱਗਦਾ ਰਹਿੰਦਾ ਹੈ ਜਿਵੇਂ ਲੋਕ ਸਾਡੇ ਬਾਰੇ ਹੀ ਗੱਲਾਂ ਕਰ ਰਹੇ ਹੋਣ। ਲੱਗਦੀ ਵਾਹ ਨੀਲੂ ਨਾਲ ਕਿਧਰੇ ਨਹੀਂ ਜਾਂਦਾ। ਸ਼ਹਿਰ ਦੇ ਕਿਸੇ ਪਾਰਕ ਜਾਂ ਬਾਜ਼ਾਰ ਵਿੱਚ ਤਾਂ ਬਹੁਤ ਹੀ ਘੱਟ। ਨੀਲੂ ਘਰ ਦੀ ਕੋਈ ਜ਼ਰੂਰਤ ਵਾਲੀ ਚੀਜ਼ ਵਸਤ ਲਿਆਉਣ ਲਈ ਆਖਦੀ ਰਹਿ ਜਾਂਦੀ ਹੈ, ਪਰ ਮੈਂ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਦਿੰਦਾ ਹਾਂ। ਜੇ ਕੁਝ ਲਿਆਉਣ ਲਈ ਜਾਣਾ ਪੈ ਵੀ ਜਾਵੇ ਤਾਂ ਨੇੜੇ ਸ਼ਹਿਰ ਨੂੰ ਤਰਜੀਹ ਦਿੰਦਾ ਹਾਂ। ਆਪਣੇ ਸ਼ਹਿਰ ਤਾਂ ਨੀਲੂ ਦੇ ਬਰਾਬਰ ਤੁਰਦਿਆਂ ਪਤਾ ਨਹੀਂ ਹੀਨ ਭਾਵਨਾ ਕਿਉਂ ਦਿਮਾਗ ਨੂੰ ਚੜ੍ਹੀ ਰਹਿੰਦੀ ਹੈ। ਹਾਂ, ਖਸਮ ਤੋਂ ਬਿਨਾਂ ਤਾਂ ਮਿੰਟ ਨਹੀਂ ਸਾਰਦੀ। ਦੂਸਰੀ ਆਵਾਜ਼ ਕੰਨੀਂ ਪੈਂਦੀ ਹੈ, ਵਾਕਾ ਸਹੀ ਹੈ, ਹਰ ਵੇਲੇ ਖਸਮ ਹੀ ਚਾਹੀਦਾ ਕੋਈ ਹੋਵੇ। ਸਾਲਾ ਝੁੰਡੂ ਜਿਹਾ ਕਿਵੇਂ ਖਹਿ ਕੇ ਨਾਲ ਤੁਰਦਾ। ਯਾਰ ਇਹਨੂੰ ਪਤਾ ਨਹੀਂ ਲੱਗਦਾ ਘੋਗੜ ਜਾਏ ਨੂੰ, ਇਹ ਕੀ ਕੀ ਗੁੱਲ ਖਿਲਾਉਂਦੀ ਹੈ। ਤੀਜੇ ਕੁ ਦਿਨ ਚੁੱਕ ਕੇ ਬੈਗ ਤੁਰਿਆ ਰਹਿੰਦਾ ਸੈਮੀਨਾਰਾਂ ਤੇ, ਜਿਵੇਂ ਇਹ ਝੁੱਡੂ ਨਾਥ ਡਾਕੇ ਬੰਗਾਲੇ ਤੁਰਿਆ ਰਹਿੰਦਾ ਗਿਆਨ ਦੀ ਨੁਮਾਇਸ਼ ਲਾਉਣ, ਉਵੇਂ ਜਿਵੇਂ ਇਹ ਤੁਰੀ ਰਹਿੰਦੀ ਹੈ ਆਪਣੀ ਨੁਮਾਇਸ਼ ਲਾਉਣ। ਹਾਂ ਹਾਂ, ਚਲੋ ਸਾਹਿਬ ਬਰੋ ਬਰਾਬਰ, ਹਾਂ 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 ਹਾਂ। ਉੱਚੀ ਉੱਚੀ ਆਵਾਜ਼ ਵਿੱਚ ਵੱਜ ਰਹੇ ਠਹਾਕੇ ਮੇਰੇ ਕੰਨਾਂ ਦੇ ਪਰਦੇ ਪਾੜਨ ਲੱਗਦੇ ਹਨ। ਮੈਂ ਡੌਰ ਭੌਰ ਹੋ ਕੇ ਆਸੇ-ਪਾਸੇ ਵੇਖਦਾ ਹਾਂ। ਰੇਹੜੀਆਂ ਫੜੀਆਂ ਵਾਲਿਆਂ ਦੀ ਕਾਵਾਂ ਰੌਲੀ ਗ੍ਰਾਹਕਾਂ ਨੂੰ ਆਵਾਜ਼ਾਂ ਮਾਰ ਰਹੀ ਹੈ। ਲਾਟਰੀ ਵੇਚਣ ਵਾਲਿਆਂ ਦਾ ਸਪੀਕਰ ਰਾਤੋਂ ਰਾਤ ਕਰੋੜਪਤੀ ਬਣਾ ਦੇਣ ਦੇ ਦਾਅਵੇ ਕਰੀ ਜਾਂਦਾ ਹੈ। ਸਾਰੇ ਹੀ ਲੋਕ ਆਪੋ ਆਪਣੇ ਕੰਮਾਂ ਧੰਦਿਆਂ ਵਿੱਚ ਮਸਤ ਨੇ। ਸਾਡੇ ਵੱਲ ਤਾਂ ਕੋਈ ਵੀ ਨਹੀਂ ਵੇਖਦਾ। ਫਿਰ ਨੀਲੂ ਬਾਰੇ ਊਲ-ਜਲੂਲ ਗੱਲਾਂ ਕਿੱਧਰੋਂ ਸੁਣਾਈ ਦਿੰਦੀਆਂ ਹਨ?
ਮੈਂ ਨਾਲ ਤੁਰੀ ਆ ਰਹੀ ਨੀਲੂ ਵੱਲ ਵੇਖਦਾ ਹਾਂ। ਉਹ ਬਿਲਕੁਲ ਸਹਿਜ ਤੇ ਸ਼ਾਂਤ ਹੈ, ਆਲੇ-ਦੁਆਲੇ ਵੱਲੋਂ ਉੱਕਾ ਹੀ ਬੇਪਰਵਾਹ। ਆਹ ਲਾਟਰੀ ਵਾਲੇ ਵੀ ਆਥਣ ਤੱਕ ਪਤਾ ਨਹੀਂ ਕਿੰਨਿਆਂ ਕੁ ਨੂੰ ਕਰੋੜਪਤੀ ਬਣਾ ਦਿੰਦੇ ਹੋਣਗੇ। ਬਣਾਉਣਾ ਤੂੰ ਵੀ ਕਰੋੜਪਤੀ, ਮੈਂ ਵਿਅੰਗ ਕਰਦਾ ਹਾਂ। ਔਰਤ ਕੋਲੇ ਉਹਦਾ ਆਪਣਾ ਪਤੀ ਹੋਵੇ, ਇੰਨਾ ਹੀ ਬਹੁਤ ਹੈ। ਨੀਲੂ ਲੰਘ ਰਹੀ ਕਾਰ ਵੱਲ ਇਸ਼ਾਰਾ ਕਰਦਿਆਂ ਪਤੀ ਸ਼ਬਦ ਨੂੰ ਕਰੋੜ ਕੇ ਬੋਲਦੀ ਹੈ। ਕਾਰ ਵਿੱਚ ਸਾਡੀ ਜਾਣ ਪਛਾਣ ਵਾਲਾ ਇੱਕ ਚੱਲਦਾ ਫਿਰਦਾ ਪੱਤਰਕਾਰ ਆਪਣੀ ਅਸਲੋਂ ਨਵੀਂ ਬਣੀ ਦੋਸਤ ਨੂੰ ਨਾਲ ਬਿਠਾਈ ਬਿਨਾਂ ਕਿਸੇ ਵੱਲ ਧਿਆਨ ਦਿੱਤਿਆਂ ਲੰਘ ਗਿਆ ਹੈ। ਤੁਹਾਡਾ ਇਹ ਦੋਸਤ ਹੁਣ ਇਸ ਵਕੀਲਣੀ ਨੂੰ ਨਾਲ ਟੰਗੀ ਫਿਰਦਾ। ਸ਼ਰਮ ਨਹੀਂ ਆਉਂਦੀ ਇਸ ਨੂੰ? ਬਰਾਬਰ ਦੇ ਜਵਾਕ ਹੋ ਗਏ ਇਹਦੇ। ਮੈਨੂੰ ਤਾਂ ਦੀਦੀ 'ਤੇ ਤਰਸ ਆਉਂਦਾ, ਵਿਚਾਰੀ 40 ਸਾਲਾਂ ਵਿੱਚ ਹੀ ਬੁੱਢੀ ਲੱਗਣ ਲੱਗੀ ਏ। ਹੁਣ ਔਰਤ ਵੀ ਕੀ ਕਰੇ? ਕਿੱਥੇ-ਕਿੱਥੇ ਬੰਦੇ ਦੀ ਰਾਖੀ ਕਰ ਲੂ? ਮੈਨੂੰ ਲੱਗਦਾ ਮਗਰਲੀ ਗੱਲ ਨੀਲੂ ਨੇ ਮੈਨੂੰ ਹੀ ਸੁਣਾ ਕੇ ਆਖੀ ਹੈ। ਮੈਂ ਵੀ ਤਾਂ ਸੈਮੀਨਾਰਾਂ ਦੇ ਸਿਲਸਿਲੇ ਵਿੱਚ ਕਿੰਨੇ-ਕਿੰਨੇ ਦਿਨ ਬਾਹਰ ਰਹਿੰਦਾ ਹਾਂ। ਸ਼ਾਇਦ ਮੇਰੇ ਬਾਰੇ ਵੀ ਸੋਚਦੀ ਹੋਵੇਗੀ ਕਿ ਪਤਾ ਨਹੀਂ ਕਿਹਨੂੰ ਲੈ ਕੇ ਬਾਹਰ ਅੰਦਰ ਤੁਰਿਆ ਰਹਿੰਦਾ ਹਾਂ। ਅਸੀਂ ਪਾਰਕਿੰਗ ਵਿੱਚ ਖੜ੍ਹੀ ਕੀਤੀ ਗੱਡੀ ਵਿੱਚ ਆ ਬੈਠਦੇ ਹਾਂ। ਨੀਲੂ ਸੀਟ ਦੀ ਢੋਅ ਨਾਲ ਸਿਰ ਲਾ ਲੈਂਦੀ ਹੈ। ਕੁਝ ਨਹੀਂ ਸੋਚਦੀ ਮੈਂ। ਮੇਰੇ ਕੋਲ ਇਹੋ ਜਿਹੀਆਂ ਗੱਲਾਂ ਲਈ ਵਕਤ ਕਿੱਥੇ? ਮੈਂ ਤਾਂ ਸੋਚਦੀ ਹਾਂ ਬਾਹਰ ਗਿਆ ਬੰਦਾ ਸੁੱਖੀ ਸਾਂਦੀ ਘਰ ਪਰਤ ਆਵੇ, ਬਸ ਇੰਨਾ ਹੀ ਬਹੁਤ ਹੈ। ਨੀਲੂ ਬੜੇ ਆਰਾਮ ਨਾਲ ਆਖਦੀ ਹੈ, ਬਿਲਕੁਲ ਹੀ ਸਹਿਜ ਸੁਭਾਅ। ਮੈਂ ਕਿਸੇ ਵਿਦਵਾਨ ਦੇ ਕਹੇ ਵਿਚਾਰ ਯਾਦ ਕਰਦਾ ਹਾਂ। ਔਰਤ ਦਾ ਸਭ ਤੋਂ ਖੂਬਸੂਰਤ ਹਾਰ ਸ਼ਿੰਗਾਰ ਉਸਦਾ ਧੀਰਜ ਹੁੰਦਾ ਹੈ। ਦਿਮਾਗ 'ਤੇ ਜ਼ੋਰ ਪਾਉਣ ਦੇ ਬਾਵਜੂਦ ਮੈਨੂੰ ਵਿਦਵਾਨ ਦਾ ਨਾਮ ਯਾਦ ਨਹੀਂ ਆਉਂਦਾ। ਡੀਸੀ ਦਫ਼ਤਰ ਵਾਲੇ ਆਪਣੇ ਮਿੱਤਰ ਜਗਵੀਰ ਵੱਲ ਖਿਆਲ ਚਲਾ ਜਾਂਦਾ ਹੈ, ਜਿਸ ਦੀ ਸਟੈਨੋ ਪਤਨੀ ਆਏ ਦਿਨ ਕੋਈ ਨਾ ਕੋਈ ਉੱਧਮੂਲ ਖੜ੍ਹਾ ਹੀ ਰੱਖਦੀ ਹੈ। ਤਲਾਕ ਤੱਕ ਵੀ ਨੌਬਤ ਆ ਚੁੱਕੀ ਹੈ। ਜਗਵੀਰ ਪ੍ਰਤੀ ਸਟੈਨੋ ਦੀਆਂ ਸ਼ਿਕਾਇਤਾਂ ਬੜੀਆਂ ਅਜੀਬ ਹੀ ਤਰ੍ਹਾਂ ਦੀਆਂ ਹੁੰਦੀਆਂ ਹਨ। ਇਸ ਕੋਲੋਂ ਪਰਫਿਊਮ ਦੇ ਜਿਹੜੇ ਫਲੇਵਰ ਦੀ ਸਮੈਲ ਆਉਂਦੀ ਹੈ, ਉਹੋ ਜਿਹਾ ਤਾਂ ਘਰ ਵਿੱਚ ਹੈ ਹੀ ਨਹੀਂ। ਗੁਰਵੀਰ ਦੀ ਜਾਨ ਹਰ ਵੇਲੇ ਕੁੜਿੱਕੀ ਵਿੱਚ ਆਈ ਰਹਿੰਦੀ ਹੈ। ਵਿਆਹ ਤੋਂ ਪਹਿਲਾਂ ਹਰ ਵੇਲੇ ਖਿੜੇ-ਖਿੜੇ ਰਹਿਣ ਵਾਲੇ ਜਗਵੀਰ ਦੇ ਸੁਭਾਅ ਵਿੱਚ ਚਿੜਚਿੜਾਪਣ ਆ ਗਿਆ ਹੈ। ਗ੍ਰਹਿਸਤੀ ਜੀਵਨ ਦੀ ਗੱਡੀ ਵਿਸ਼ਵਾਸ ਦੇ ਸਹਾਰੇ ਚੱਲਦੀ ਹੈ, ਵਰਨਾ ਕਿਸੇ ਦੀ ਰਾਖੀ ਕਰ ਸਕਦਾ ਹੈ ਕੋਈ? ਨੀਲੂ ਸਿੱਧਾ ਮੇਰੀਆਂ ਅੱਖਾਂ ਵਿੱਚ ਝਾਕਦੀ ਹੈ। ਮੈਂ ਨਿਰੁੱਤਰ ਹਾਂ। ਇੱਧਰੋਂ-ਉੱਧਰੋਂ ਸੁਣਾਈ ਦਿੱਤੀਆਂ ਊਲ-ਜਲੂਲ ਆਵਾਜ਼ਾਂ ਪਛਾਣਨ ਦੀ ਕੋਸ਼ਿਸ਼ ਕਰਦਾ ਹਾਂ। ਇਹ ਆਵਾਜ਼ਾਂ ਤਾਂ ਮੇਰੀਆਂ ਆਪਣੀਆਂ ਹੀ ਹਨ। ਆਦਮੀ ਆਪਣੇ ਨਾਲ ਹੋਈ ਵਧੀਕੀ ਭੁੱਲ ਜਾਂਦਾ ਹੈ, ਪਰ ਮਾਫ਼ ਨਹੀਂ ਕਰਦਾ। ਔਰਤ ਮਾਫ਼ ਕਰ ਦਿੰਦੀ ਹੈ, ਪਰ ਭੁੱਲਦੀ ਨਹੀਂ। ਪਤਾ ਨਹੀਂ ਕਿਹੜਾ ਵਿਦਵਾਨ ਮੇਰੇ ਅੰਦਰੋਂ ਬੋਲਦਾ ਹੈ। ਸ਼ਾਇਦ ਰੌਬਰਟ ਜੌਹਨ ਹੈ ਜਾਂ ਕੋਈ ਹੋਰ।
ਕਿੰਨੇ ਹੀ ਵਿਦਵਾਨ ਤਾਂ ਮੇਰੇ ਅੰਦਰ ਆ ਬੈਠੇ ਨੇ। ਸਿਗਮੰਡ ਫਰਾਇਡ, ਵੋਲਟੇਅਰ, ਵਾਰਿਸ ਸ਼ਾਹ ਤੇ ਪੀਲੂ ਤੋਂ ਲੈ ਕੇ ਨਰਿੰਦਰ ਸਿੰਘ ਕਪੂਰ ਤੱਕ ਕਿੱਧਰ ਗੁੰਮ ਗਵਾਚ ਗਏ। ਨੀਲੂ ਦੇ ਬੋਲ ਮੈਨੂੰ ਵਾਪਸ ਗੱਡੀ ਵਿੱਚ ਲਿਆਉਂਦੇ ਹਨ। ਮੈਂ ਬ੍ਰੇਕ ਲਾ ਕੇ ਗੱਡੀ ਇੱਕ ਪਾਸੇ ਲਾ ਦਿੰਦਾ ਹਾਂ। ਨੀਲੂ, ਤੈਨੂੰ ਨਹੀਂ ਲੱਗਦਾ ਮੈਂ ਲੋੜੋਂ ਵੱਧ ਸ਼ੱਕੀ ਹਾਂ? ਹਰ ਵਕਤ ਨੈਗੇਟਿਵ ਹੀ ਨੈਗੇਟਿਵ। ਮੇਰੀ ਆਵਾਜ਼ ਰਹਿਮ ਦੀ ਭੀਖ ਮੰਗਦੀ ਹੈ। ਮੈਂ ਵੀ ਸ਼ੱਕੀ ਹਾਂ। ਤੂੰ ਬਾਹਰੋਂ ਕਿਤੋਂ ਵੀ ਆਵੇਂ, ਆਨੇ ਬਹਾਨੇ ਤੈਨੂੰ ਸੁੰਘਦੀ ਹੀ ਰਹਿੰਦੀ ਹਾਂ। ਕਿਸੇ ਦੇ ਸਾਹਾਂ ਦੀ ਮਹਿਕ, ਕਿਸੇ ਦੇ ਪਸੀਨੇ ਦੀ ਗੰਧ, ਕਿਸੇ ਦੇ ਲਿਪਸਟਿਕ ਲੱਗੇ ਬੁੱਲ੍ਹਾਂ ਦੇ ਨਿਸ਼ਾਨ, ਕੱਪੜੇ 'ਤੇ ਡਿੱਗੀਆਂ ਵਾਲਾਂ ਦੀਆਂ ਲਟਾਂ, ਤੇਰਾ ਰੁਮਾਲ, ਤੇਰਾ ਪਰਸ, ਤੇਰੀ ਗੱਡੀ, ਲੈਪਟਾਪ, ਮੋਬਾਈਲ, ਗੱਲ ਕੀ ਹਰ ਚੀਜ਼ ਚੈੱਕ ਕਰਨ ਦੀ ਕੋਸ਼ਿਸ਼ ਵਿੱਚ ਰਹਿੰਦੀ ਹਾਂ। ਮੈਂ ਅਵਾਕ ਨੀਲੂ ਵੱਲ ਵੇਖਦਾ ਰਹਿ ਜਾਂਦਾ ਹਾਂ। ਸ਼ੱਕੀ ਹੋਇਆ ਤਾਂ ਤੂੰ ਮੈਨੂੰ ਬੜਾ ਹੀ ਚੰਗਾ ਚੰਗਾ ਲੱਗਣਾ, ਪਿਆਰਾ ਪਿਆਰਾ ਜਿਹਾ। ਮੇਰੇ ਖਿਆਲਾਂ ਵਿੱਚ ਬੰਦੇ ਨੂੰ ਸ਼ੱਕੀ ਹੋਣਾ ਹੀ ਚਾਹੀਦਾ। ਮਨੁੱਖ ਜਿਸ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਹੋਵੇ, ਉਸੇ ਬਾਰੇ ਹੀ ਸ਼ੱਕੀ ਹੁੰਦਾ ਹੈ। ਉਸ ਉੱਪਰ ਤਾਂ ਉਹ ਕਿਸੇ ਹੋਰ ਦਾ ਕਿਣਕਾ ਮਾਤਰ ਵੀ ਅਧਿਕਾਰ ਬਰਦਾਸ਼ਤ ਨਹੀਂ ਕਰ ਸਕਦਾ। ਮਨੁੱਖ ਜਿਸ ਨੂੰ ਨਫ਼ਰਤ ਕਰਦਾ ਹੋਵੇ, ਉਸ ਦੇ ਬਾਰੇ ਸ਼ੱਕ ਵੀ ਕੀ ਕਰੇਗਾ? ਮੈਂ ਨੀਲੂ ਤੋਂ ਅੱਖਾਂ ਬਚਾ ਕੇ ਆਪਣੀਆਂ ਅੱਖਾਂ ਵਿੱਚ ਉਤਰ ਆਏ ਪਾਣੀ ਨੂੰ ਸਾਫ਼ ਕੀਤਾ। ਪਤਾ ਹੀ ਨਹੀਂ ਚੱਲਦਾ ਕਦੋਂ ਉਸਦੇ ਹੱਥਾਂ ਨੂੰ ਆਪਣੇ ਹੱਥਾਂ 'ਚ ਲੈ ਚੁੰਮਣ ਲੱਗਦਾ ਹਾਂ। ਕਾਸ਼ ਜਿਵੇਂ ਦਾ ਤੂੰ ਸੋਚਦੀ ਹੈ, ਮੈਂ ਵੀ ਉਵੇਂ ਦਾ ਹੁੰਦਾ। ਮੈਂ ਬੜਾ ਕਮੀਨਾ ਹਾਂ। ਮੈਂ ਨੀਲੂ ਨੂੰ ਆਖਣਾ ਚਾਹੁੰਦਾ ਹੋਇਆ ਵੀ ਆਖ ਨਹੀਂ ਸਕਦਾ। ਜੇਕਰ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।